ਦੇ ਦੇ ਸ਼ਹੀਦਾਂ ਦੇ ਖੂਨ ਨਾਲ ਰੰਗੀ ਧਰਤੀ ਦੀ ਸਿਫਤ ਕੈਲਪੁਰ ਵਾਲਾ ਜੱਥਾ ਹੈ ਇੰਜ ਬਿਆਨ ਕਰਦਾ ਹੈ।
ਧਰਤਾਂ ਚੋਂ ਧਰਤ ਨਰਾਲੀ ਨੀ, ਤੇਰੇ ਅੰਗ ਅੰਗ ਤੇ ਲਾਲੀ ਨੀ, ਖੇਡੀ ਖੂਨ ਸ਼ਹੀਦ ਗੁਲਾਲੀ ਨੀ, ਹੋ ਮੌਤ ਤਰੰਗ ਸਵਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਤੈਨੂੰ ਬਖਸ਼ੀ ਕੁੱਲ ਪਵਿੱਤਰਤਾ, ਬਣੀ ਰਹੇ ਦੇਸ਼ ਦੀ ਮਿੱਤਰਤਾ, ਤੇਰੀ ਸੋਹਣੀ ਸ਼ਾਨ ਬਚਿੱਤਰਤਾ, ਇੱਥੇ ਵਸਦਾ ਪਰੀ ਉਪਕਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਇੱਥੇ ਛਤਰੀ ਯੋਧੇ ਜੰਮਣ ਨੀ, ਨਾ ਜੁੱਧ ਜੰਗ ਤੋਂ ਪੰਮਣ ਨੀ, ਨਾ ਸੁਣ ਕੇ ਦੁਸ਼ਮਣ ਕੰਬਣ ਨੀ, ਭਾਵੇਂ ਹੋਣ ਸਮੁੰਦਰੋਂ ਪਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਜਦ ਜ਼ਾਲਮ ਜ਼ੁਲਮ ਕਮਾਉਂਦੇ ਸੀ, ਸਿੰਘ ਸੀਸ ਦੀ ਭੇਟ ਚੜਾਉਂਦੇ ਸੀ, ਚਟੀ ਔਤੀ ਖੂਨ ਦੀ ਪਾਉਂਦੇ ਸੀ, ਤੇਰੀ ਰੱਖ ਗਏ ਅਣਖ ਸੰਭਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਵਾਹ ਜੀ ਵਾਹ। ਜਦ ਚੱਲੀ ਮੰਨੂ ਦੀ ਦਾਤੀ ਸੀ, ਇੱਕ ਲੱਖ ਜਾ ਫੌਜ ਚੜਾਤੀ ਸੀ, ਅੱਗ ਕਾਨੂਆਣੇ ਨੂੰ ਲਾਤੀ ਸੀ, ਸਿੰਘ ਨਿਕਲੇ ਬੋੜਾ ਮਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਤੂੰ ਪਰ ਉਪਕਾਰ ਮੁਰੀਦਾਂ ਦੀ, ਹਾਮੀ ਏ ਦੇਸ਼ ਸ਼ਹੀਦਾਂ ਦੀ, ਰਾਖੀ ਰੱਖਦੇ ਤੇਰੀ ਅਰੀਜਾਂ ਦੀ, ਤੇਰੀ ਰੱਖ ਗਏ ਅਣਖ ਸੰਭਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਜਦ ਜ਼ਾਲਿਮ ਜ਼ੁਲਮ ਕਮਾਉਣ ਡਿਆ, ਵਿੱਚ ਬਲਿਆਂ ਵਾਲੇ ਗਦਰ ਪਿਆ, ਝੱਟ ਊਧਮ ਸਿੰਘ ਇੰਗਲੈਂਡ ਗਿਆ, ਉਹਨੇ ਮੋੜਿਆ ਫੇਰ ਉਧਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਜਦ ਗੋਰੇ ਕਰੀ ਖਰਾਬੀ ਸੀ, ਹੁਣ ਪਿਆ ਦੇਸ਼ ਨੂੰ ਬਾਗੀ ਸੀ, ਲਿਆਂਦੀ ਸੇਵਾ ਸਿੰਘ ਆਜ਼ਾਦੀ ਸੀ, ਮਰੇ ਭਗਤ ਸਿੰਘ ਕਰਤਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਤੇਰਾ ਸੋਹਣਾ ਵੇਖ ਸਹਾਪਣ ਨੀ, ਗੁਆਂਢੀ ਦੇਸ਼ ਤੇਰੇ ਵੱਲ ਤੱਕਣ ਨੀ, ਜਦ ਕਦਮ ਅਦਾਈ ਚੱਕਣ ਨੀ, ਉਹ ਡਿੱਗਦੇ ਮੂੰਹ ਦੇ ਭਾਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਜੋ ਸੂਰੇ ਸੰਤ ਜੁਗੀ ਸ਼ਿਰਨੀ, ਤੈਂ ਜਨਮੇ ਤਪੀ ਤਪੀ ਸ਼ਿਰਨੀ, ਗਾਉਂਦੇ ਰਾਹੀ ਹੰਸ ਕਵੀ ਸ਼ਿਰਨੀ, ਹੈ ਸੰਗ ਪ੍ਰੀਤਮ ਦਾ ਪਿਆਰ ਕੁੜੇ ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।
ਵਾ ਸੋਹਣੀ, ਵਾ ਸੋਹਣੀ ਧਰਤ ਪੰਜਾਬ ਦੀ ਏ, ਤੇਰੇ ਨਾਲ ਸ਼ਹੀਦਾਂ ਪਿਆਰ ਕੁੜੇ ਵਾ ਸੋਹਣੀ।